ਇਹ ਹੁਸ਼ਿਆਰਪੁਰ ਦੀ ਮੰਡੀ ਆ, ਮੰਨੀ ਹੋਈ ਮੰਡੀ ਆ।
ਅੱਛਾ।
ਹਾਂਜੀ, ਇੱਥੇ ਗਲਿਆ ਸਮਾਨ ਨਹੀਂ ਵਿਕਦਾ। 1 ਜੂਨ ਨੂੰ ਅਸੀਂ ਵੋਟ ਪਾਉਣ ਨੂੰ ਜਾਣਾ, 1 ਜੂਨ ਅਸੀਂ ਵੋਟ ਪਾਉਣ ਨੂੰ ਜਾਣਾ।
ਆਹ ਕਾਲੀ ਟੋਪੀ ਲਾਹ ਦਿਓ ਤੇ ਚਿੱਟੀ ਟੋਪੀ ਪਾ ਦਿਓ। ਇੱਕ ਤੂੰ ਲੈ ਕੇ ਜਾਣੇ ਕੱਦੂ।
ਆਹੋ।
ਇੱਕ ਹੋਰ?
ਘੀਆ। ਮਿਰਚਾਂ।
ਹੋਰ?
ਹੋਰ ਆ ਪਏ ਆ ਖੀਰੇ। ਉਹ ਫੇਰ ਹੀ ਘਰ ਵਾਲੀ ਰੋਟੀ ਖਿਲਾਊਗੀ। ਉਹ ਗੱਲ ਸਹੀ ਆ ਕਿ ਗਲਤ ਆ?
ਉਹ ਸਹੀ ਆ।
ਆਹੋ।
ਪਾ ਦਿਓ ਟੋਪੀ।
ਆ ਲੈ ਫੜ ਵੇ। ਚੱਲ ਅੱਗੇ। ਆ ਕਹਿੰਦਾ 8 ਵਜੇ। ਓਏ ਆ ਕਹਿੰਦਾ 8 ਵਜੇ।
ਹੁਸ਼ਿਆਰਪੁਰ ਵਿਖੇ ਚੋਣ ਕਮਿਸ਼ਨ ਵੱਲੋਂ ਵੱਖ-ਵੱਖ ਉਪਰਾਲੇ ਕਰਕੇ ਲੋਕਾਂ ਨੂੰ ਵੋਟ ਪਾਉਣ ਲਈ ਅਪੀਲ ਕਰਕੇ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਇਸ ਸਬੰਧ 'ਚ ਅੱਜ ਸਵੀਪ ਐਕਟੀਵਿਟੀ ਦੇ ਤਹਿਤ ਪ੍ਰੀਤ ਕੋਹਲੀ ਦੀ ਅਗਵਾਈ 'ਚ ਹੁਸ਼ਿਆਰਪੁਰ ਦੀ ਸਬਜ਼ੀ ਮੰਡੀ 'ਚ ਵੋਟ ਪਾਉਣ ਲਈ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਇੱਕ ਅਨੋਖੇ ਢੰਗ ਨਾਲ ਜਾਗਰੂਕ ਕਰਦਿਆਂ ਇਸ ਪ੍ਰੋਗਰਾਮ ਦੌਰਾਨ ਮੰਡੀ ਵਿੱਚ ਸਬਜ਼ੀ ਵਿਕਰੇਤਾ ਅਤੇ ਲੋਕਾਂ ਨੂੰ ਵੋਟ ਪਾਉਣ ਦਾ ਵਾਅਦਾ ਵੀ ਲਿਆ ਗਿਆ। ਉਕਤ ਵਿਅਕਤੀਆਂ ਨੇ ਕਿਹਾ ਕਿ ਉਹ ਆਪਣੇ ਪਰਿਵਾਰ ਸਮੇਤ 1 ਜੂਨ ਨੂੰ ਵੋਟ ਪਾਉਣ ਜ਼ਰੂਰ ਪਹੁੰਚਣਗੇ। ਇਸ ਮੌਕੇ ਵੋਟ ਦੀ ਬੋਲੀ ਕਰਵਾਉਂਦਿਆਂ ਵੋਟ ਪਾਉਣ ਦਾ ਸਮਾਂ ਸਵੇਰੇ 7 ਵਜੇ ਤੋਂ ਵਾਅਦਾ ਵੀ ਕਰਵਾਇਆ ਗਿਆ। GBC UPDATE ਦੇ ਲਈ ਕੈਮਰਾਮੈਨ ਪਵਨ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ।
ਓ ਭਾਈ, ਇਹ ਇੱਥੇ ਕਿਹੜਾ ਐਂ ਕਰੀ ਜਾਂਦੇ ਆ? ਇਹ ਸਬਜ਼ੀ ਮੰਡੀ ਆ।
ਤੁਸੀਂ ਇੱਥੇ ਆਏ ਕੀ ਕਰਦੇ ਆ?
ਮੈਂ ਨਾ ਇੱਥੇ ਇਹ ਗੀਟੇ ਖੇਡਣ ਆਇਆ ਆਂ। ਖੇਡਣੇ ਤੁਸੀਂ?
ਮੂਲੀਆਂ ਨਾਲ? ਮੂਲੀਆਂ ਨਾਲ?
ਓ ਭਾਜੀ, ਸਬਜ਼ੀ ਵੇਚਣ ਦਿਓ ਸਾਨੂੰ। ਸਵੇਰ ਦਾ ਵੇਲਾ ਆ, ਆ ਗਾਹਕ ਖੜੇ ਆ, ਤਾਜ਼ੀਆਂ ਤਾਜ਼ੀਆਂ ਮੂਲੀਆਂ, ਚਿੱਟੀਆਂ ਚਿੱਟੀਆਂ ਮੂਲੀਆਂ ਲੈਣੀਆਂ?
ਤੁਸੀਂ ਮੂਲੀਆਂ ਕੱਲ੍ਹ ਪੱਟੀਆਂ ਸੀ।
ਲੈ ਲਓ, ਅੱਗੇ ਮੂਲੀਆਂ ਕੱਲ੍ਹ ਪੱਟੀਆਂ ਸੀ। ਓ ਭਾਜੀ, ਤਾਜ਼ੀਆਂ ਪੱਟ ਹੁੰਦੀਆਂ ਮੂਲੀਆਂ, ਫੇਰ ਇਹਨਾਂ ਨੂੰ ਧੋਈਦਾ ਆ, ਫੇਰ ਇਹਨਾਂ ਦੀ ਗੱਠ ਬੰਨ੍ਹੀ ਦੀ ਆ, ਫੇਰ ਮੰਡੀ ਲੈ ਕੇ ਆਈਦਾ ਆ, ਫੇਰ ਵੇਚੀ ਦੀਆਂ ਆ।
ਜਿੰਨੀਆਂ ਪੱਟੀਆਂ ਸੀ ਸਾਰੀਆਂ ਲੈ ਆਏ?
ਆਹੋ, ਇਹ ਥੋੜ੍ਹੀਆਂ ਹਾਲੇ ਛੱਡ ਵੀ ਆਏ ਆ, ਬਾਕੀ ਤਾਂ ਲੈ ਕੇ ਹੀ ਆਏ ਆ।
ਜਿੰਨੀਆਂ ਸਾਰੀਆਂ ਮੂਲੀਆਂ ਲੈ ਆਏ ਆ।
ਹਾਂਜੀ।
ਜੇ ਘਰੇ ਰਹਿ ਜਾਂਦੀਆਂ, ਫੇਰ ਕੀ ਹੋਣਾ ਸੀ?
ਲਓ ਜੀ, ਜੇ ਘਰ ਮੂਲੀ ਕੋਈ ਰਹਿ ਗਈ, ਕੋਈ ਫਰਿੱਜ 'ਚ ਪਈ ਰਹਿ ਗਈ, ਕੋਈ ਸਿਰਹਾਣੇ ਥੱਲੇ ਪਈ ਰਹਿ ਗਈ, ਕੋਈ ਰਸੋਈ 'ਚ ਪਈ ਰਹਿ ਗਈ, ਉਹ ਮੂਲੀ ਤਾਂ ਫੇਰ ਗਲ ਹੀ ਜਾਂਦੀ ਆ। ਕਹਿੰਦਾ ਮੂਲੀ ਕੀ ਰਹਿ ਗਈ।
ਭਾਈ ਸਾਹਿਬ।
ਹਾਂਜੀ।
ਜਿਹੜੀ ਮੂਲੀ ਗਲ ਗਈ, ਉਹ ਵੇਚੋਗੇ ਕਿੱਦਾਂ ਮੰਡੀ 'ਚ?
ਹਾਂਜੀ। ਲਓ ਜੀ, ਓ ਭਾਜੀ, ਇਹ ਤਾਜ਼ੀ ਸਬਜ਼ੀ ਵਿਕਦੀ ਆ, ਇਹ ਹੁਸ਼ਿਆਰਪੁਰ ਦੀ ਮੰਡੀ ਆ, ਮੰਨੀ ਹੋਈ ਮੰਡੀ ਆ।
ਅੱਛਾ।
ਹਾਂਜੀ, ਇੱਥੇ ਗਲਿਆ ਸਮਾਨ ਨਹੀਂ ਵਿਕਦਾ। ਜੇ ਮੂਲੀ ਗਲ ਜਵੇ, ਫੇਰ ਤਾਂ ਸਾਡਾ ਨੁਕਸਾਨ ਹੀ ਆ ਨਾ।
ਤੇ ਇਸੇ ਤਰ੍ਹਾਂ 1 ਜੂਨ ਨੂੰ ਵੋਟਾਂ 'ਚ ਜੇ ਕੋਈ ਵੋਟ ਰਹਿ ਗਈ, ਉਹ ਵੋਟ ਤਾਂ ਗਲ ਗਈ।
ਉਹ ਤਾਂ ਗਈ।
ਉਹ ਤਾਂ ਗਈ। ਵੱਜ ਗਏ ਬਾਜੇ।
ਇੱਕ ਨਾ ਲਾ ਦੀ।
ਆ ਇਹ ਤਾਂ ਗੱਲ ਸਹੀ ਆ ਤੁਹਾਡੀ।
ਫਿਰ 1 ਜੂਨ ਨੂੰ ਕੋਈ ਮੂਲੀ ਨਾ ਰਵੇ, ਕੋਈ ਵੋਟ ਨਾ ਰਵੇ, ਪਰਿਵਾਰ ਸਮੇਤ ਸਾਰੇ ਜਾ ਕੇ ਵੋਟ ਪਾਇਓ, ਤਾਈਓ ਸਰਕਾਰ ਬਣੂਗੀ।
ਆਂਢੀ ਗੁਆਂਢੀਆਂ ਨੂੰ ਵੀ ਕਹਿ ਦਈਓ।
ਓ ਯਾਰ, ਇਹਨਾਂ ਨੇ ਗੱਲ ਬਹੁਤ ਸਹੀ ਕਹੀ ਆ ਕਿ ਆਪਾਂ ਦੀ ਇੱਕ ਇੱਕ ਵੋਟ ਨਾਲ ਹੀ ਦੇਸ਼ ਬਣਨਾ ਆ। ਲੋਕਤੰਤਰ ਦਾ ਹਿੱਸਾ ਤਾਂ ਹੀ ਬਣਾਂਗੇ ਜੇ 1 ਜੂਨ ਨੂੰ ਵੋਟ ਪਾਵਾਂਗੇ। ਓ ਭਾਈਓ, ਮੈਂ ਤਾਂ ਨਹੀਂ ਇਹ ਗਲਤੀ ਕਰਨੀ, ਤੁਸੀਂ ਵੀ ਨਾ ਕਰਿਓ। ਤਾਂ ਹੀ ਮੈਂ ਕਹਿੰਦਾ ਆ, ਦਾਣਾ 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 ਹਣੀ ਪਾ ਦਾਣਾ ਦਾਣਾ ਦਾਣਾ। 1 ਜੂਨ ਨੂੰ ਅਸੀਂ ਵੋਟ ਪਾਣ ਨੂੰ ਜਾਣਾ, 1 ਜੂਨ ਨੂੰ ਅਸੀਂ ਵੋਟ ਪਾਣ ਨੂੰ ਜਾਣਾ, 1 ਜੂਨ ਅਸੀਂ ਵੋਟ ਪਾਣ ਨੂੰ ਜਾਣਾ। ਇਹ ਮੁੰਡਾ ਬਹੁਤ ਵਧੀਆ ਆ ਯਾਰ, ਆ ਬੰਦਾ ਬਹੁਤ ਵਧੀਆ ਆ। ਇਹ ਭਾਜੀ, ਵੋਟ ਕਦੋਂ ਪਾਣ ਜਾਣਾ ਆ?
1 ਜੂਨ ਨੂੰ ਪਾਣ ਜਾਣਾ ਜੀ।
ਏਦਾਂ ਕਰ ਦਿਓ ਫੇਰ ਜਰਾ। ਕਦੋਂ ਜਾਣਾ ਆ?
1 ਜੂਨ ਨੂੰ ਵੋਟ ਪਾਣ ਜਾਣਾ ਜੀ।
ਸਾਰੇ ਬੋਲੋ ਫੇਰ।
1 ਜੂਨ ਨੂੰ ਵੋਟ ਪਾਣ।
ਵੋਟ ਕਦੋਂ ਪਾਣ ਜਾਣਾ ਆ?
1 ਜੂਨ ਨੂੰ।
ਵੋਟ ਕਦੋਂ ਪਾਉਣ ਜਾਣਾ ਆ?
1 ਜੂਨ ਨੂੰ।
1 ਜੂਨ ਨੂੰ।
ਤੇ ਆਪਾਂ ਸਾਰੇ ਕਵਾਂਗੇ, 1 ਜੂਨ ਨੂੰ ਆਪਾਂ ਸਾਰੇ ਵੋਟ ਪਾਉਣ ਜਾਵਾਂਗੇ।
1 ਜੂਨ ਨੂੰ ਆਪਾਂ ਸਾਰੇ
ਵੋਟਾਂ ਪਾਉਣ ਜਾਵਾਂਗੇ।
1 ਜੂਨ ਨੂੰ, ਹੋਏ ਹੋਏ ਹੋਏ, 1 ਜੂਨ ਨੂੰ, 1 ਜੂਨ ਨੂੰ। ਭਾਜੀ, ਇੱਧਰ ਆ ਜਾਓ।
ਇਹਨੂੰ ਖਿੱਚੋ।
ਹਾਂਜੀ।
ਭਾਜੀ, ਆਹ ਕਾਲੀ ਟੋਪੀ ਲਾਹ ਦਿਓ ਤੇ ਚਿੱਟੀ ਟੋਪੀ ਪਾ ਦਿਓ।
ਇਹ ਦੇਸ਼ ਦੀ ਟੋਪੀ ਆ, ਲੋਕਤੰਤਰ ਦੀ ਟੋਪੀ ਆ।
ਲੋਕਤੰਤਰ। ਆਹ ਲਓ ਟੋਪੀ ਆਪਣੀ।
ਤੁਹਾਡੀ ਤਾਕਤ।
ਆ ਪਿਆਰੀ ਜਿਹੀ ਫੋਟੋ।
1 ਜੂਨ ਨੂੰ ਆਪਾਂ ਕੀ ਕਰਨਾ ਆ?
ਵੋਟ ਪਾਣ ਜਾਣਾ ਹੈ।
1 ਜੂਨ ਨੂੰ।
1 ਜੂਨ ਨੂੰ।
1 ਜੂਨ ਨੂੰ।
ਠੀਕ ਆ ਭਾਜੀ, ਕਿੱਥੇ? 1 ਜੂਨ ਨੂੰ।
1 ਜੂਨ ਨੂੰ।
ਚਲੀਏ।
ਚਲੋ ਜੀ।
ਸੁਣ ਲਓ।
ਕੀ ਸੁਣ ਲਓ?
ਓਏ ਸੁਣ ਲਓ।
ਸੁਣਾਣਾ ਕੀ ਆ?
ਓਏ ਆਪਾਂ ਅੱਜ ਇਕੱਠੇ ਹੋਏ ਆ।
ਉਹ ਕਾਹਦੇ ਲਈ?
ਪਹਿਲਾਂ ਇਹ ਦੱਸੋ, ਤੁਸੀਂ ਸਬਜ਼ੀ ਮੰਡੀ ਕੀ ਕਰਨ ਆਏ ਆ?
ਸਬਜ਼ੀ ਮੰਡੀ 'ਚ ਅਸੀਂ ਨਾ ਕੌਡੀ ਪਾਣ ਆਏ ਆ, ਕਬੱਡੀ, ਕਬੱਡੀ, ਕਬੱਡੀ। ਔਰ ਸਬਜ਼ੀ ਮੰਡੀ ਦਾ ਸਬਜ਼ੀ ਖਰੀਦਾਂਗੇ।
ਹੋਰ ਕੀ ਕਰਾਂਗੇ?
ਲੈ। ਸਬਜ਼ੀ ਲੈਣ ਆਏ ਆ?
ਆਹੋ।
ਕੀ ਕੀ ਲੈ ਕੇ ਜਾਣਾ?
ਆ ਦਿਖਦਾ ਨਹੀਂ? ਆ ਪਈ ਆ ਘੀਆ।
ਅੱਛਾ।
ਓਏ ਆ ਪਿਆ ਕੱਦੂ।
ਅੱਛਾ।
ਓ ਪਈ ਆ ਹਰੀ ਮਿਰਚ।
ਓਕੇ।
ਇਹ ਮੈਂ ਸਾਰੀਆਂ ਸਬਜ਼ੀਆਂ ਲੈ ਕੇ ਜਾਣੀਆਂ।
ਇੱਕ ਤੂੰ ਲੈ ਕੇ ਜਾਣੇ ਕੱਦੂ।
ਆਹੋ।
ਇੱਕ ਹੋਰ?
ਘੀਆ। ਮਿਰਚਾਂ।
ਹੋਰ?
ਹੋਰ ਆ ਪਏ ਆ ਖੀਰੇ ਦੇਸੀ।
ਤਾਂ ਰਹਿ ਗਈਆਂ।
ਆਹ, ਹਰੀਆਂ ਹਰੀਆਂ ਫਲੀਆਂ।
ਲੈ ਤਾਂ।
ਹਰੀਆਂ ਹਰੀਆਂ? ਹੈਂ?
ਹਰੀਆਂ ਮਿਰਚਾਂ।
ਹਰੀਆਂ ਮਿਰਚਾਂ।
ਰਹਿ ਗਈਆਂ।
ਉਹ ਭਾਈ, ਉਹ ਸਬਜ਼ੀ ਲੈ ਕੇ ਜਾਵਾਂਗੇ, ਵੇਚਾਂਗੇ, ਕੋਈ ਚਾਰ ਪੈਸੇ ਵਟਾਂਗੇ, ਉਹ ਫੇਰ ਹੀ ਘਰ ਵਾਲੀ ਰੋਟੀ ਖਿਲਾਊਗੀ।
ਹਾਂ। ਹਾਂ। ਅੱਛਾ,
ਉਹ ਗੱਲ ਸਹੀ ਆ ਕਿ ਗਲਤ ਆ?
ਉਹ ਸਹੀ ਆ।
ਆਹੋ,
ਤੇ ਸਬਜ਼ੀ ਕੋਈ ਰਹਿ ਤਾਂ ਨਹੀਂ ਗਈ?
ਉਹ ਜਿਹੜੀ ਰਹਿ ਜੂ ਫੇਰ ਤੂੰ ਗੇੜਾ ਮਾਰ ਲਵਾਂਗੇ।
ਜਿਹੜੀ ਸਬਜ਼ੀ ਰਹਿ ਗਈ, ਜੇ ਉਹਦਾ ਗਾਹਕ ਆ ਗਿਆ ਫੇਰ ਕੀ ਕਰਨਾ?
ਫੇਰ ਤਾਂ ਉਹ ਕਰੇਲੇ ਵੀ ਪਾ ਲੈਂਦੇ ਆ।
ਉਹ ਕਰੇਲੇ ਤਾਂ ਰਹਿ ਹੀ ਗਏ।
ਇਹ ਕਹਿੰਦਾ ਜਿਹੜੀ ਸਬਜ਼ੀ ਰਹਿ ਗਈ, ਉਹ ਗਾਹਕ ਆ ਗਿਆ, ਉਹ ਮੁੜ ਗਿਆ, ਉਹ ਫੇਰ ਤਾਂ ਨੁਕਸਾਨ ਹੋ ਜਾਊ।
ਬਹੁਤ ਬਹੁਤ।
ਉਹ ਹੋ ਜਾਊ।
ਓਏ ਹੋ ਜੂ ਕਿ ਨਹੀਂ ਹੋ ਜੂ?
ਹੋਊ ਕਿ ਨਹੀਂ ਹੋਊ?
ਉਹ ਭਾਈ ਸਾਹਿਬ, ਗੱਲ ਤੁਸੀਂ ਬਹੁਤ ਵਧੀਆ ਕੀਤੀ ਆ।
ਤੇ 1 ਜੂਨ ਨੂੰ ਵੋਟਾਂ ਆ,
ਓ ਹਲਾ,
ਤੇ ਇੱਕ ਜੇ ਕਿਸੇ ਦੀ ਵੋਟ ਰਹਿ ਗਈ,
ਉਹ ਫੇਰ ਸਾਡਾ ਨਹੀਂ, ਉਹ ਦੇਸ਼ ਦਾ ਨੁਕਸਾਨ ਹੋ ਜਾਣਾ ਵੀਰੋ। ਉਹ 1 ਜੂਨ ਨੂੰ ਕੀ ਆ?
1 ਜੂਨ ਨੂੰ ਕੀ ਆ? ਤੇ ਸਾਰੇ ਵੋਟਾਂ, ਸਾਰੇ ਵੋਟਾਂ ਪਾਵਾਂਗੇ।
ਉਹ ਸਾਰੇ ਵੋਟਾਂ, 1 ਜੂਨ ਨੂੰ ਵੋਟਾਂ,
ਪਾਵਾਂਗੇ,
ਜੇ ਇੱਕ ਵੋਟ ਰਹਿ ਗਈ ਨੁਕਸਾਨ ਹੋ ਜਾਣਾ। ਸਾਰੇ ਵੋਟਾਂ
ਉਹ 1 ਜੂਨ ਨੂੰ ਵੋਟਾਂ,
1 ਜੂਨ ਨੂੰ ਵੋਟਾਂ, 1 ਜੂਨ ਨੂੰ ਵੋਟਾਂ, 1 ਜੂਨ ਨੂੰ ਵੋਟਾਂ, 1 ਜੂਨ ਨੂੰ ਵੋਟਾਂ।
1 ਜੂਨ ਨੂੰ ਵੋਟਾਂ ਪਾਵਾਂਗੇ।
ਜਿਹਨੂੰ ਮਰਜ਼ੀ ਪਾਓ, ਪਰ ਪਾਓ ਜ਼ਰੂਰ।
ਆਹੋ, ਲੈ ਫੇ ਬੋਲੀ ਸੁਣ ਲਾ।
ਸੁਣਾ ਬੋਲੀ।
ਹੇ ਦਾਣਾ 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 ਹਰੀ ਪਾ, ਦਾਣਾ ਦਾਣਾ ਦਾਣਾ, ਵੋਟ ਅਸੀਂ ਉਹਨੂੰ ਪਾਣੀ ਜਿਹੜੀ ਦੇਸ਼ ਦੀ ਭਲਾਈ ਬਾਰੇ ਸੋਚ ਕੇ, ਵੋਟ ਅਸੀਂ ਉਹਨੂੰ ਪਾਣੀ।
ਹਰੀ ਪਾ।
ਪਸੰਦ ਆਇਆ ਆ ਤਾਂ ਤਾੜੀ ਤਾਂ ਮਾਰ ਦਿਓ।
हम आप बोलोगे कि 1 जून को मैं वोट डालूंगा?
डालूंगा जी, 1 जून को वोट डालूंगा जी।
नहीं बोलो, 1 जून को। शाबाश, हाँ डालूंगा।
किसी का डालूंगा, डालूंगा,
आप जी 1 जून को
ਕੋਈ ਪ੍ਰੋਬਲਮ ਨਹੀਂ ਹੈ।
1 जून को वोट डालूंगा।
शाबाश।
ਕੋਹਲੀ ਸਾਹਿਬ, ਮੈਂ ਤਾਂ ਖੁਸ਼ ਬਹੁਤ ਆ।
हाँ जी, खुश है?
ਆਹੋ, ਇਹਦੇ ਪਾਤਮਾ ਟੋਪੀ
ਇਹਨੂੰ ਦੇਣਾ।
ਪਾ ਦਿਓ ਟੋਪੀ।
ਆ ਲੈ ਫੜ ਵੇ।
ਵਾਹ ਸ਼ਾਬਾਸ਼।
ਚੱਲेंगे। 1 जून को वोट, 1 जून को वोट, 1 जून को वोट, 1 जून को ਵੋਟ।
ਅੱਛਾ, ਸਬਜ਼ੀ ਮੰਡੀ ਲੱਗਦੀ ਹੈ ਬੋਲੀ,
ਬਿਲਕੁਲ ਜੀ।
ਆਹੋ,
ਆਪਾਂ ਇੱਥੇ ਲਾਉਣੀ ਆ ਬੋਲੀ।
ਲਾ ਲਓ ਫੇ।
ਆਪਾਂ ਸਾਰਿਆਂ ਨੂੰ ਪੁੱਛਣਾ ਆ ਤੁਸੀਂ ਕਿੰਨੇ ਵਜੇ ਵੋਟ ਪਾਉਣ ਜਾਣਾ ਆ?
ਹਾਂਜੀ, ਇਹ ਕਿੰਨੇ ਵਜੇ ਜਾਣਾ ਹੈ?
ਠੀਕ ਹੈ,
11 ਵਜੇ।
11 ਵਜੇ।
11 ਵਜੇ ਵੋਟ ਪਾਉਣ ਜਾਊਗਾ। ਉਹ 11 ਤੋਂ ਥੱਲੇ ਹੈ ਕੋਈ?
ਉਹ ਕਹਿੰਦਾ 11 ਵਜੇ ਵੋਟ ਪਾਉਣ ਜਾਊਂਗਾ।
ਕਿੰਨੇ ਵਜੇ?
ਉਹ ਭਾਜੀ, ਤੁਸੀਂ ਕਿੰਨੇ ਵਜੇ ਜਾਓ?
ਸਾਰੇ ਦੱਸ। ਓਏ ਹੈਲੋ,
ਆ ਕਹਿੰਦਾ 8 ਵਜੇ।
ਓਏ 8
ਓਏ ਆ ਕਹਿੰਦਾ 8 ਵਜੇ। ਆ ਮੈਨੂੰ ਬੰਦਾ ਬਹੁਤ ਪਸੰਦ ਆ।
ਪਸੰਦ ਆ,
ਆਹੋ, ਲੈ ਫੜ ਫੇ ਟੋਪੀ, ਉਹ ਫੜ ਫੇ ਟੋਪੀ।
ਚੱਕ ਟੋਪੀ। ਓਏ 8 ਤੋਂ ਥੱਲੇ ਹੈ ਕੋਈ?
8 ਵਜੇ।
8 ਵਜੇ।
ਆ ਕਹਿੰਦਾ 8 ਵਜੇ।
8 1, 8 1,
8 ਵਜੇ ਤੋਂ ਪਹਿਲਾਂ ਵੀ ਹੈ ਕੋਈ?
ਭਾਜੀ, ਤੁਸੀਂ ਵੋਟ ਪਾਉਣ ਜਾਓਗੇ?
8 1, 8 2।
ਇੱਧਰ ਆ ਗਿਆ ਹੋਰ।
ਕਿੰਨੇ ਵਜੇ? ਕਿੰਨੇ ਵਜੇ ਜਾਊਂਗਾ?
ਕਿੰਨੇ ਵਜੇ ਜਾਣਾ ਵੋਟ ਪਾਉਣ?
ਆਏ 11 ਵਜੇ।
11 ਵਜੇ ਇਹਦੀ ਬੋਲੀ ਕੈਂਸਲ ਹੈ।
ਓਏ 8 ਤੋਂ ਪਹਿਲਾਂ ਕੌਣ ਜਾਊਗਾ?
ਓਏ 8 1 8 2, ਕੋਈ ਹੈ 8 ਥੱਲੇ? ਕੋਈ ਜਾਊਗਾ 8 ਤੋਂ ਪਹਿਲਾਂ? ਜਾਊਗਾ 8 ਤੋਂ ਪਹਿਲਾਂ?
ਹੈ ਵੀ 8 ਤੋਂ ਪਹਿਲਾਂ ਕੋਈ।
ਕਿੰਨੇ ਵਜੇ?
7 ਵਜੇ।
ਓਏ 7 ਵਜੇ।
ਓਏ 7 ਵਜੇ ਲੈ ਫੜ ਬੇ ਟੋਪੀ।
7 1 7 2 7 3।
ਆ ਕੋਹਲੀ ਸਾਹਿਬ, ਇਹ ਤਾਂ ਦੱਸ ਦਿਓ, ਜੇ ਕੋਈ ਬੰਦਾ 5 ਵਜੇ ਉੱਠ ਕੇ ਹੀ ਚੱਲ ਜਵੇ ਫੇਰ?
5 ਵਜੇ ਉੱਠ ਕੇ ਚੱਲ ਜਾਵੇ, ਉੱਥੇ ਕੁਰਸੀਆਂ ਲੱਗੀਆਂ ਹੋਣਗੀਆਂ, ਪਾਣੀ ਪਿਆ ਹੋਊਗਾ, ਲੱਸੀ ਪਈ ਹੋਊਗੀ, ਆ ਕੇ ਰੈਸਟ ਕਰੋ।
ਹਾਂਜੀ ਹਾਂਜੀ ਹਾਂਜੀ।
7 ਵਜੇ VOTING ਸ਼ੁਰੂ ਤੇ ਪਹਿਲਾ ਨੰਬਰ ਆਪਣਾ।
ਅੱਛਾ,
ਹੁਣ ਫਿਰ
ਹੁਣ ਫੇਰ ਏਦਾਂ ਆ, ਇਹਨਾਂ ਸਾਰਿਆਂ ਤੋਂ ਇੱਕ ਵਾਅਦਾ ਲੈਣਾ ਆ।
ਹਾਂ, ਅਸੀਂ 1 ਜੂਨ ਨੂੰ ਵੋਟਾਂ ਪਾਉਣ।
ਕਾਹਦਾ ਵਾਅਦਾ? ਪਾਣਾ ਆ 1 ਜੂਨ ਨੂੰ ਵੋਟਾਂ ਪਾਣੀਆਂ ਆ।
ਹਾਂ, ਆਪਾਂ ਸਾਰੇ ਜ਼ਰੂਰ ਪਾਉਣੀਆਂ, ਬਿਲਕੁਲ ਪਾਉਣੀਆਂ ਆ।
ਉਹ ਦੇਸ਼ ਦੀ ਖਾਤਰ ਪਾਣੀਆਂ ਆ, ਲੋਕਤੰਤਰ ਦੀ ਖਾਤਰ ਪਾਣੀਆਂ ਆ। ਹਾਂਜੀ, ਇਹ ਸਭ।
ਆਪਣੀਆਂ ਸੁਵਿਧਾ ਦੀ ਖਾਤਰ ਪਾਣੀ ਹੈ,
ਇਸ ਕੱਦੂ ਦੀ ਕਸਮ ਮੈਂ ਵੋਟ
ਹਾਂਜੀ,
ਆਪਣੇ ਅਧਿਕਾਰ ਦੀ
ਪਾਉਂਗਾ,
ਪਾਉਂਗਾ,
ਖਾਤਰ ਪਾਣੀ ਹੈ।
ਇਸ ਕਰੇਲੇ ਦੀ ਕਸਮ ਵੋਟ ਪਾਵਾਂਗੇ।
ਪਾਵਾਂਗੇ। ਇਹ ਕਿੱਦਾਂ ਅੰਬ ਹੈ, ਕਿੱਦਾਂ ਆ?
ਭਾਈ ਸਾਹਿਬ, ਕੀ ਲੈ ਰਹੇ ਹੋ?
ਲੈ ਲਓ, ਅੰਬ ਸਾਹਮਣੇ ਪਏ ਆ। ਅਤੇ ਕੀ ਲੈ ਰਹੇ ਹੋ? ਟਿੰਡੇ ਲੈ ਰਹੇ ਆ।
ਭਾਜੀ, ਇਹ ਟਿੰਡੇ ਆ?
ਮੈਂਗੋ ਮੈਂਗੋ।
ਉਹ ਤਾਂ ਮੈਂਗੋ ਕਹਿੰਦੇ ਆ।
ਤੇ ਤੁਸੀਂ ਬੜਾ ਸੋਹਣਾ ਪੀਲੇ ਪੀਲੇ ਅੰਬ, ਹੁਸ਼ਿਆਰਪੁਰ ਦੇ ਮੰਨੇ ਅੰਬ, ਮਿੱਠੇ ਮਿੱਠੇ ਅੰਬ, ਤੇ ਤੁਹਾਨੂੰ ਪਤਾ ਮੈਂ ਅੰਬ ਲੈ ਰਿਹਾ, ਫਿਰ ਤੁਸੀਂ ਪੁੱਛਿਆ ਕੀ ਲੈ ਰਹੇ ਹੋ?
ਮਾਫ ਕਰ ਦਿਓ, ਪਰ ਤੁਸੀਂ ਆਏ ਕਿੱਦਾਂ?
ਹਾਂ, ਲਾ ਜੀ, ਆਏ ਕਿੱਦਾਂ? ਅੱਗੇ ਵਿਆਹਿਆ ਬੰਦਾ ਸਵੇਰੇ ਮੰਡੀ ਆਉਂਦਾ ਆ, ਉਹ ਘਰ ਵਾਲੀ ਦਾ ਟੀਕਾ ਲੱਗਾ ਹੁੰਦਾ ਆ। ਅੱਜ ਐਤਵਾਰ ਆ, ਚਾਟ ਖਾਣੀ ਆ ਤੇ ਫਰੂਟ ਲੈ ਕੇ ਆ।
ਫਰੂਟ?
ਹਾਂਜੀ।
ਅੱਛਾ, ਲਿਆ ਕੀ ਕੀ ਆ?
ਆ ਦੇਖੋ ਜੀ, ਮੇਰੀ ਘਰ ਵਾਲੀ ਨਾ ਚਾਟ ਬਹੁਤ ਸਵਾਦ ਬਣਾਉਂਦੀ ਆ।
ਅੱਛਾ,
ਮੈਂ ਅੰਬ ਲਏ ਆ, ਖਰਬੂਜੇ ਲਏ ਆ, ਸੇਬ ਲਏ ਆ, ਕੇਲੇ ਲਏ ਆ, ਹੋਰ ਉਹ ਆਲੂ, ਤਰਬੂਜ ਲਏ, ਤਰਬੂਜ ਵੀ ਲਏ ਆ।
ਹੂੰ, ਅੱਛਾ ਅੱਛਾ ਅੱਛਾ,
ਉਹ ਆਲੂ ਜਿਹਾ ਵਰਗਾ ਕੀ ਹੁੰਦਾ ਉਹ,
ਕੀਵੀ ਕੀਵੀ ਕੀਵੀ
ਕੀਵੀ, ਕੀਵੀ ਉਹ ਵੀ ਲੈ ਲਿਆ ਆ।
ਕੀਵੀ ਕੀਵੀ ਕੀਵੀ। ਅੱਛਾ, ਓਏ ਉਹ ਲਿਆ ਉਹ ਪੋਟੈਟੋ ਫੀਵਰਾ।
ਕੀ? ਪੋਟੈਟੋ ਫੀਵਰਾ ਇਹ ਕਿਹੜੀ ਆ?
ਹੈ।
ਉਹ ਪੋਟੈਟੋ ਕਿਉਂ ਕੀ ਕਹਿੰਦੇ ਆ? ਆਲੂ ਪੋਟੈਟੋ, ਆਲੂ, ਉਹ ਫੀਵਰਾ, ਫੀਵਰਾ, ਬੁਖਾਰਾ, ਬੁਖਾਰਾ, ਉਹ ਪੋਟੈਟੋ ਫੀਵਰਾ, ਆਲੂ ਬੁਖਾਰਾ
ਓ ਅੱਛਾ, ਓਏ ਅੱਛਾ, ਬੁਖਾਰਾ, ਪੋਟੈਟੋ ਫੀਵਰਾ, ਆਲੂ ਬੁਖਾਰਾ। ਉਹ ਯਾਰ, ਉਹ ਯਾਦ ਕਰਾਤਾ, ਉਹ ਤਾਂ ਰਹਿ ਗਿਆ ਸੀ।
ਰਹਿ ਗਿਆ ਸੀ ਨਾ, ਜੇ ਉਹ ਰਹਿ ਜਾਂਦਾ।
ਆਹੋ, ਇਹ ਰਹਿ ਜਾਂਦਾ ਫੇਰ ਤਾਂ ਮੈਂ ਹੀ ਜਾਣਦਾ ਕੀ ਹੋਣਾ ਸੀਗਾ। ਅੱਗੇ ਭਾਂਡੇ ਧੋਈਦੇ ਆ, ਹੁਣ ਫੇਰ ਪੋਚੇ ਵੀ ਮਾਰਨੇ ਪੈਣੇ ਸੀਗੇ।
ਹੂੰ, ਤੇ ਘਰ ਵਾਲੀ ਦੀ ਜੁੱਤੀ ਕਿੱਦਾਂ ਦੀ ਆ?
ਇਹ ਗੱਲਾਂ ਪਬਲਿਕਲੀ ਨਹੀਂ ਪੁੱਛੀ ਦੀਆਂ।
ਦੱਸੋ, ਸਾਰੇ ਜਾਣ ਰਹੇ ਆ, ਤੇਰੀ ਘਰ ਵਾਲੀ ਜੁੱਤੀ ਕਿੱਦਾਂ ਦੀ ਆ?
ਓ ਯਾਰ, ਮੈਂ ਤੈਨੂੰ ਇਕੱਲੇ ਨੂੰ ਦੱਸ ਦਊਂਗਾ, ਤੂੰ ਮੇਰੀ ਬੇਇੱਜ਼ਤੀ ਕਰਾਉਣਾ ਆ। ਓਏ ਉਹ ਨਾਰਾਜ਼ ਹੋ ਜਵੇ ਨਾ।
ਹਾਂ ਹਾਂ।
ਫੇਰ ਸੂਟ।
ਅੱਛਾ।
ਆਹੋ।
ਹੋਰ?
ਜੁੱਤੀ।
ਹੋਰ?
ਹੋਰ ਫੇਰ ਮੇਕਅਪ ਦਾ ਸਮਾਨ।
ਉਹ ਵੀ ਲਿਸਟ ਦੀ।
ਮੇਕਅਪ ਦਾ ਸਮਾਨ ਵੀ?
ਆਹੋ।
ਚਲੋ ਉਹ ਤਾਂ ਗੱਲ ਵੱਖਰੀ ਹੋਈ, ਜੇ ਚਾਟ ਦੇ ਵਿੱਚ ਦੋ ਚੀਜ਼ਾਂ ਰਹਿ ਗਈਆਂ ਤਾਂ ਫੇਰ ਕੀ ਹੋਣਾ ਸੀ?
ਚਾਟ ਦਾ ਨਾ ਸਵਾਦ ਜਿਹਾ ਨਹੀਂ ਆਉਣਾ ਸੀਗਾ ਤੇ ਘਰ ਵਾਲੀ ਨੇ ਵੱਖਰਾ ਨਾਰਾਜ਼ ਹੋ ਜਾਣਾ ਸੀਗਾ।
ਇਹਦਾ ਮਤਲਬ ਚਾਟ 'ਚ ਜੇ ਇੱਕ ਦੋ ਚੀਜ਼ਾਂ ਰਹਿ ਜਾਣ, ਚਾਟ ਦਾ ਸਵਾਦ, ਚਾਟ ਦਾ ਸਵਾਦ ਤੇ ਇਸੇ ਤਰ੍ਹਾਂ 1 ਜੂਨ ਨੂੰ ਵੋਟਾਂ ਆ, ਜੇ 1 ਜੂਨ ਨੂੰ ਇੱਕ ਵੀ ਵੋਟ ਰਹਿ ਗਈ ਤਾਂ ਸਰਕਾਰ ਸਹੀ,
ਤਾਂ ਚਾਟ ਸਵਾਦ ਨਹੀਂ ਆਂਦਾ, ਨਹੀਂ ਆਂਦਾ, ਨਹੀਂ ਬਣਨੀ,
ਸਰਕਾਰ ਸਹੀ
ਨਹੀਂ ਬਣਨੀ।
ਨਹੀਂ ਬਣਨੀ।
1 ਜੂਨ ਨੂੰ ਵੋਟ ਪਾਉਣ ਸਾਰਿਆਂ ਨੇ, ਸਾਰਿਆਂ ਨੇ 1 ਜੂਨ ਨੂੰ ਵੋਟਾਂ ਪਾਉਣ, ਸਾਰਿਆਂ ਨੇ 1 ਜੂਨ ਨੂੰ ਵੋਟਾਂ ਪਾਉਣ
ਜਾਣਾ ਆ, ਜਾਣਾ ਆ।
ਜਾਣਾ ਆ।
ਆਪਾਂ ਸਾਰੇ 1 ਜੂਨ ਨੂੰ ਵੋਟਾਂ ਪਾਉਣ ਜਾਵਾਂਗੇ, ਤਾਈਓ ਮਜ਼ਬੂਤ ਸਰਕਾਰ ਬਣਾਵਾਂਗੇ।
ਹਾਂ। ਕੋਹਲੀ ਸਾਹਿਬ, ਇਹ ਗੱਲ ਤੁਸੀਂ ਬਹੁਤ ਵਧੀਆ ਦੱਸਤੀ ਆ। ਜਿੱਥੇ ਮੈਂ ਆਲੂ ਬੁਖਾਰਾ ਲੈ ਲੈਣਾ ਆ, ਉੱਥੇ 1 ਜੂਨ ਨੂੰ
ਹਾਂ,
ਵੋਟ
ਘਰ ਵਾਲੀ ਨੂੰ ਨਵਾਂ ਸੂਟ ਪਵਾ ਕੇ ਇਕੱਠੇ ਵੋਟ ਪਾਉਣ ਜਾਵਾਂਗੇ।
ਦਾਣਾ ਦਾਣਾ ਦਾਣਾ
ਹੜੀਪਾ ਦਾਣਾ ਦਾਣਾ ਦਾ, 1 ਜੂਨ ਨੂੰ ਅਸੀਂ ਵੋਟ ਪਾਉਣ ਨੂੰ ਜਾਣਾ, 1 ਜੂਨ ਨੂੰ।
1 ਜੂਨ ਨੂੰ ਨਹੀਂ ਜਾਣਾ।
ਭਾਜੀ,
ਸਾਰੇ ਆਪਾਂ ਸਾਰੇ 1 ਜੂਨ ਨੂੰ ਵੋਟ ਪਾਉਣਾ।
ਮਿਹਰਬਾਨੀ, ਪਾਵਾਂਗੇ ਜੀ, ਪਾਵਾਂਗੇ।
ਜਦੋਂ ਮਰਜ਼ੀ ਪਾਓ, ਤੁਹਾਡੀ ਆਪਣੀ ਮਰਜ਼ੀ ਆ, ਪਰ ਸਾਰੇ 1 ਜੂਨ ਨੂੰ ਵੋਟਾਂ ਪਾਉਣ।
ਭਾਜੀ, 1 ਜੂਨ ਨੂੰ ਵੋਟ ਪਾਉਣ ਆ, ਫੇਰ ਅੰਬ ਲੈ ਲਓ।
ਬੋਲਾਂਗੇ 1 ਜੂਨ। ਆਪ ਲੈ ਲਓ। ਨਹੀਂ ਨਹੀਂ ਨਹੀਂ, 1 ਜੂਨ ਨੂੰ ਵੋਟਾਂ ਪਾਉਣ ਅੱਛਾ ਯਾਰ, ਮੈਨੂੰ ਪਤਾ ਲੱਗਾ ਇੱਥੇ ਮੰਡੀ ਵੀ ਲੱਗਦੀ ਆ
ਜਾਵਾਂਗੇ। ਆ ਮੰਡੀ ਲੱਗੀ ਆ।
ਤੇ ਬੋਲੀ ਵੀ ਲੱਗਦੀ ਆ।
ਕਾਦੀ ਬੋਲੀ ਨਾਲ ਹੀ ਸਬਜ਼ੀ ਵਿਕਦੀ ਆ।
ਬੋਲੀ ਬੋਲੀ ਨਾ ਵਿਕਦੀ ਆ?
ਆਹੋ।
ਉਹ ਬੋਲੀ ਕਿਵੇਂ ਹੁੰਦੀ ਆ?
ਆ ਬੋਲੀ ਜਿੱਦਾਂ ਆ ਭਿੰਡੀਆਂ ਪਈਆਂ ਆ, ਅੰਬ ਪਏ ਆ, ਪੇਟੀ ਦੇ ਹਿਸਾਬ ਨਾਲ ਬੋਲੀ ਹੁੰਦੀ ਆ। ਹਾਂਜੀ।
ਅੱਛਾ, ਤੇ ਲੋਕੀ ਇੱਥੇ ਫਿਰ ਮੁੱਲ ਉੱਪਰ ਨੂੰ ਲੈ ਕੇ ਜਾਂਦੇ ਆ।
ਆਹੋ।
ਆਪਾਂ ਇੱਕ ਨਵੀਂ ਬੋਲੀ ਕਰਨੀ ਆ।
ਨਵੀਂ ਬੋਲੀ? ਹੁਣ ਕਿਹੜੀ ਬੋਲੀ ਕੱਢ ਲਈ ਤੁਸੀਂ?
ਕਿਹੜੀ ਬੋਲੀ ਰਹਿ ਗਈ?
ਆਪਾਂ ਨਵੀਂ ਬੋਲੀ ਕਰਾਉਣੀ ਆ।
ਕਿਹੜੀ ਬੋਲੀ?
ਆਪਾਂ ਸਾਰਿਆਂ ਨੂੰ ਪੁੱਛਣਾ ਵੋਟ ਕਿੰਨੇ ਵਜੇ ਪਾਉਣ ਜਾਣਾ।
ਲੈ ਲਓ ਜੀ, ਇਹ ਨਵੀਂ ਬੋਲੀ ਪਾਉਣ ਲੱਗੇ ਆ।
ਹਾਂ, ਲੈ ਲਓ, ਇਹ ਨਵੀਂ ਬੋਲੀ ਪਾਉਣ ਲੱਗੇ।
ਬੋਲੀ ਫਰੂਟ ਦੀ ਜਾਂਦੀ ਆ ਉੱਪਰ ਨੂੰ, ਉਹ ਆਊਗੀ ਥੱਲੇ
ਹਾਂਜੀ।
ਥੱਲੇ ਨੂੰ।
ਨੂੰ।
ਲਓ ਜੀ, ਪਾ ਦਿਓ ਫੇ।
ਆਪਾਂ ਵੋਟ ਪਾਉਣ ਕਿੰਨੇ ਵਜੇ ਜਾਣਾ?
11 ਵਜੇ।
ਲਓ ਜੀ,
11 ਵਜੇ।
ਲਓ ਜੀ, 11 ਵਜੇ
11 ਵਜੇ ਪਹਿਲੀ ਵੋਟ।
ਪਹਿਲੀ ਬੋਲੀ ਆ ਗਈ ਆ, ਪਹਿਲੀ ਬੋਲੀ ਆ ਗਈ 11 ਵਜੇ।
ਕੋਈ 11 ਤੋਂ ਥੱਲੇ ਹੈ? ਹਾਂ, 8 ਵਜੇ,
ਹੈ 11 ਥੱਲੇ।
ਆਏ ਹਾਏ ਹਾਏ ਹਾਏ।
ਲਓ ਜੀ, ਅਗਲੀ ਬੋਲੀ
8 ਵਜੇ ਵੋਟ। ਕੋਈ 8 ਤੋਂ ਪਹਿਲਾਂ ਹੈ? 8 ਤੋਂ ਪਹਿਲਾਂ ਇੱਕ, 8 ਤੋਂ
ਹੈ ਵੀ 8 ਤੋਂ ਗੱਲ,
8 2 8 ਤੋਂ ਪਹਿਲਾਂ।
ਪਹਿਲਾਂ, 8 ਪਹਿਲਾਂ। ਕਿੰਨੇ ਵਜੇ?
8 ਤੋਂ ਪਹਿਲਾਂ
ਕਿੰਨੇ ਵਜੇ?
9 ਵਜੇ।
ਇਹ ਬੋਲੀ ਕੈਂਸਲ, 8 ਵਜੇ ਵਾਲੀ ਉੱਪਰ ਆ,
7:30, 7:30, ਉਹ 7:30।
ਕੋਈ
ਹੈਲੋ, ਆ ਗਈ 7:30।
7:30, 7:30। ਪਹਿਲੀ ਵੋਟ ਸਾਡੀ ਹੋਏਗੀ,
ਉਹ ਕੋਹਲੀ ਸਾਹਿਬ,
7:30, ਓਏ 7:30 ਪਹਿਲੀ ਵੋਟ ਹੋਏਗੀ।
ਪਹਿਲੀ ਵੋਟ ਸਾਡੀ ਹੋਏਗੀ।
7:30 ਤੋਂ ਥੱਲੇ ਕੋਈ?
ਦੇਸ਼ ਦੀ ਪਹਿਲੀ ਵੋਟ
ਦੇਸ਼ ਕੀ ਪਹਿਲੀ ਵੋਟ। ਕੋਈ ਇਸ ਤੋਂ ਅੱਗੇ ਜਾ ਸਕਦਾ?
7:30 ਤੋਂ ਪਹਿਲਾਂ।
7:30 ਤੋਂ ਪਹਿਲਾਂ, 7:30 ਤੋਂ ਪਹਿਲਾਂ ਕੋਈ ਹੈ?
ਸਾਡੇ ਬਿੱਲ 7:30 ਹੋਣੀ ਹੈ, 7:30 ਸਟਾਰਟ ਹੋਣੀ ਹੈ।
ਨਹੀਂ, ਤੁਸੀਂ ਪਹਿਲਾਂ ਜਾ ਸਕਦੇ ਹੋ, ਜਾ ਕੇ ਇੰਤਜ਼ਾਰ ਕਰ ਸਕਦੇ ਹੋ। 7:30 ਤੋਂ ਪਹਿਲਾਂ, 7:30 ਤੋਂ ਪਹਿਲਾਂ, 7:30 ਤੋਂ ਪਹਿਲਾਂ। ਉਹ ਲੈ ਬਈ, ਆ ਗਏ 7 ਵਜੇ।
ਤਾੜੀਆਂ!
ਅੱਜ ਦੇ ਜੇਤੂ,
ਏਦਾਂ ਨਹੀਂ, ਬਾਹਾਂ ਦੋਨੇ ਹੀ ਚੱਕਣੀਆਂ ਆ।
ਅੱਜ ਦੇ ਜੇਤੂ 7 ਵਜੇ ਪਹਿਲੀ ਵੋਟ।
ਆ 7 ਵਜੇ
ਇਹਨਾਂ ਦਾ ਹੈ ਕੁਛ
ਇਹਨਾਂ ਨੂੰ ਆਪਾਂ ਪੈਂਡਿੰਗ ਕਰ ਲੈਂਦੇ ਆ, ਇਹਨਾਂ ਨੂੰ ਦੇਣਾ ਜ਼ਰੂਰ ਆ।
ਪੈਂਡਿੰਗ।
ਹਾਂ,
ਹਾਂ, 7 ਵਜੇ ਪਹਿਲੀ ਵੋਟ, ਅੱਜ ਦੇ ਜੇਤੂ ਕਰਾਰ ਦਿੱਤੇ ਜਾਂਦੇ ਆ ਜੀ। ਔਰ ਇਹ ਬੋਲੀ ਇਹਨਾਂ ਦੀ।
ਠੀਕ ਆ ਜੀ।
ਕੀ ਨਾਮ ਆਪਣਾ? ਹਾਂਜੀ, ਮੁਹੰਮਦ ਸ਼ਫੀਕ ਪਹਿਲੀ ਵੋਟ ਪਾਉਣਗੇ ਹੁਸ਼ਿਆਰਪੁਰ ਦੀ ਸਵੇਰੇ 7 ਵਜੇ। ਆਪਾਂ ਇੱਕ ਵਾਰੀ ਫਿਰ ਗਾਣਾ ਗਾ ਲਈਏ।
ਗਾ ਲਓ ਜੀ, ਜਾਣ ਵੇਲੇ ਇਹਨਾਂ ਨੂੰ ਗਾਣਾ ਸੁਣਾ ਦਿਓ। ਚਾਹੇ ਹੋਵੇ
ਚਾਹੇ ਹੋਵੇ ਮੌਸਮ ਠੰਡਾ ਤੇ ਚਾਹੇ ਹੋਵੇ ਮੌਸਮ ਵੋਟ ਪਾਉਣ ਵਿੱਚ,
ਗਰਮ, ਸਾਨੂੰ ਕਾਹਦੀ ਸ਼ਰਮ,
ਚਾਹੇ ਹੋਵੇ ਮੌਸਮ ਠੰਡਾ,
ਚਾਹੇ ਹੋਵੇ ਗਰਮ
ਵੋਟਾਂ ਪਾਉਣ ਵਿੱਚ ਕਾਹਦੀ।
ਸ਼ਰਮ।
ਕੋਈ ਸ਼ਰਮ ਨਹੀਂ ਹੈ ਉਹ।
ਚਲਿਏ।
ਚਲੋ ਜੀ।
ਯਾਰ 30 ਦੇ ਕਿਲੋ, 30 ਦੇ ਕਿਲੋ, 30 ਦੇ ਕਿਲੋ। ਇਹ ਗੋਲ ਗੋਲ ਟਮਾਟਰ 30 ਦੇ ਕਿਲੋ, 2 ਕਿਲੋ 50 ਦੇ।
ਉਹ ਭਾਈ ਸਾਹਿਬ, ਲਫਾਫਾ ਦਈਓ, ਰੇਟ ਸਹੀ ਲਾ ਲਓ, ਮੈਂ 2 ਕਿਲੋ ਲੈਣੇ ਆ।
ਆ ਲਓ ਲਫਾਫਾ ਜੀ। ਕਿਲੋ 30 ਦੇ, 2 ਕਿਲੋ 50 ਦੇ, ਕਿਲੋ 30 ਦੇ, 2 ਕਿਲੋ 50 ਦੇ, ਕਿਲੋ 30 ਦੇ, 2 ਕਿਲੋ 50 ਦੇ।
ਓਏ ਸੁਣਦਾ ਆ ਸਾਨੂੰ ਵੀ, ਕਿਲੋ 30 ਤੇ 2 ਕਿਲੋ 50 ਦੇ। ਓਏ
ਗੁੰਜਾਇਸ਼ ਹੈਗੀ ਕੋਈ ਗੁੰਜਾਇਸ਼?
ਗੁੰਜਾਇਸ਼, ਗੁੰਜਾਇਸ਼ ਕਰਾਂਗੇ, ਪਰ ਅਸੀਂ ਗੁੰਜਾਇਸ਼ ਕਰਾਂਗੇ 1 ਜੂਨ ਨੂੰ।
1 ਜੂਨ ਨੂੰ?
ਹਾਂ, ਅੱਜ ਕਿਲੋ 30 ਦੇ 2 50 ਦੇ, ਕਿਲੋ 30 ਦੇ 2 50 ਦੇ। ਇਹ ਲਾਲ ਲਾਲ ਟਮਾਟਰ ਕਿਲੋ 30 ਦੇ 2 50 ਦੇ।
ਉਹ ਭਾਜੀ, 1 ਜੂਨ ਨੂੰ ਤੁਹਾਡਾ ਜਨਮ ਦਿਨ ਆ ਨਾ, ਫੇਰ ਕਾਹਦੀ ਗੁੰਜਾਇਸ਼?
ਨਹੀਂ,
ਗੁੰਜਾਇਸ਼ ਕਾਹਦੀ ਆ?
ਆਹੋ
1 ਜੂਨ ਨੂੰ ਤੁਸੀਂ ਜਾ ਕੇ ਸਵੇਰੇ ਵੋਟ ਪਾ ਕੇ ਆਓ, ਵੋਟ ਦੇ ਉਂਗਲ ਦਾ ਨਿਸ਼ਾਨ ਦਿਖਾਓ। ਕਿਲੋ 25 ਦੇ 2 ਕਿਲੋ 40 ਦੇ, ਕਿਲੋ 25 ਦੇ 2 ਕਿਲੋ 40 ਦੇ।
ਲੈ ਬਈ, ਓਏ ਟਮਾਟਰਾਂ 'ਚ ਸਾਨੂੰ ਰਿਆਇਤ ਮਿਲ ਜਾਣੀ, ਅਸੀਂ ਤਾਂ ਵੋਟ ਜ਼ਰੂਰ ਪਾਵਾਂਗੇ 1 ਜੂਨ ਨੂੰ।
ਪਹਿਲੀ ਜੂਨ ਨੂੰ,
ਪਹਿਲੀ ਜੂਨ ਨੂੰ।
ਆਹੋ, ਉਹ ਤੁਸੀਂ ਵੀ ਪਾ ਦਈਓ 1 ਜੂਨ ਨੂੰ ਵੋਟ।
ਪਹਿਲੀ ਜੂਨ। ਅੱਜ ਕਿਲੋ 25 ਦੇ, ਕਿਲੋ 30 ਦੇ 2 ਕਿਲੋ 50 ਦੇ। ਪਹਿਲੀ ਜੂਨ ਨੂੰ ਵੋਟ ਪਾ ਕੇ ਵੋਟ ਦਾ ਉਂਗਲ ਦਿਖਾਓ। ਕਿਲੋ 25 ਦੇ 2 ਕਿਲੋ 40 ਦੇ।
2 ਕਿਲੋ 40 ਦੇ।
ਠੀਕ ਹੈ ਜੀ।
ਹਾਂਜੀ ਸਰ, ਅੱਜ ਅਵੇਅਰਨੈਸ ਕੈਂਪ ਲਗਾਇਆ ਜਾ ਰਿਹਾ ਤੁਹਾਡੇ ਵੱਲੋਂ, ਮੰਡੀ ਕਿਉਂ ਚੁਣੀ ਹੈ, ਕੋਈ ਹੋਰ ਵੀ ਪਬਲਿਕ ਪਲੇਸ ਹੈਗੀ ਹੈ?
ਹਾਂ, ਜਿਵੇਂ ਕਿ ਤੁਸੀਂ ਜਾਣਦੇ ਹੋਵੋਗੇ, ਪਿਛਲੇ ਤਕਰੀਬਨ ਮਹੀਨੇ ਸਵਾ ਮਹੀਨੇ ਤੋਂ ਅਸੀਂ ਸਾਰੀਆਂ ਪਬਲਿਕ ਪਲੇਸਾਂ ਹੌਲੀ ਹੌਲੀ ਕਰਕੇ ਕਵਰ ਕਰ ਰਹੇ ਹਾਂ। ਮੰਡੀ ਦਾ ਇੱਕ ਮਨ ਦੇ ਵਿੱਚ ਸੀਗਾ ਕਿ ਇਹ ਰਹਿ ਨਾ ਜਾਵੇ, ਕਿਉਂਕਿ ਸਵੇਰੇ ਜਿਨ੍ਹਾਂ ਨੇ ਮੰਡੀ ਸਬਜ਼ੀ ਲੈ ਕੇ ਆਉਣੀ ਆ ਜਾਂ ਫਿਰ ਜਿਨ੍ਹਾਂ ਨੇ ਵੇਚਣੀ ਆ, ਉਹਨਾਂ ਕੋਲ ਸਮਾਂ ਨਹੀਂ ਹੁੰਦਾ। ਇਸੇ ਕਰਕੇ ਜਿੱਥੇ ਉਹ ਹੈਗੇ ਨੇ, ਅਸੀਂ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ samaa ਨਾ ਖਰਾਬ ਹੋਵੇ, ਅਸੀਂ ਉਹਨਾਂ ਤੱਕ ਪਹੁੰਚੀਏ ਤੇ ਜੋ ਵੀ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀਮਤੀ ਕੋਮਲ ਮਿੱਤਲ ਜੀ ਦਾ ਮੈਸੇਜ ਹੈ ਕਿ 1 ਜੂਨ ਨੂੰ ਵੋਟ ਪਾਓ, ਅਸੀਂ ਹਰੇਕ ਤੱਕ ਉਹ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਇਸ ਤੋਂ ਇਲਾਵਾ ਹੋਰ ਵੀ ਕੀ ਤੁਹਾਡੇ ਵੱਲੋਂ ਉਪਲਬਧੀਆਂ ਕੀਤੀ ਜਾ ਰਹੀਆਂ ਜਾਂ ਹੋਰ ਕੋਈ ਉਹ ਪ੍ਰਚਾਰ ਕੀਤਾ ਜਾ ਰਿਹਾ ਲੋਕਾਂ ਨੂੰ ਅਵੇਅਰ ਕਰਨ ਵਾਸਤੇ?
ਇਸ ਤੋਂ ਇਲਾਵਾ ਬੱਸ ਅੱਡਿਆਂ ਦੇ ਉੱਪਰ ਜਾ ਕੇ ਅਸੀਂ ਪ੍ਰਚਾਰ ਕਰ ਰਹੇ ਹਾਂ, ਲੇਬਰ ਚੌਂਕ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਹਾਂ, ਰੇਲਵੇ ਸਟੇਸ਼ਨ ਦੇ ਉੱਪਰ ਪ੍ਰਚਾਰ ਕਰ ਰਹੇ ਹਾਂ, ਸਕੂਲਾਂ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ, ਕਾਲਜਾਂ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਆ, ਖੂਨਦਾਨ ਕੈਂਪ ਲਗਾਇਆ ਗਿਆ ਆ, ਟਰੱਕ ਯੂਨੀਅਨ ਦੇ ਵਿੱਚ ਜਾ ਕੇ ਅਸੀਂ ਪ੍ਰਚਾਰ ਕਰ ਰਹੇ ਹਾਂ।
ਡੋਨੇਸ਼ਨ ਕੈਂਪ ਲਗਾਇਆ ਜਾ
ਈਵਨ ਜਿੱਥੇ ਕਿਤੇ ਵੀ ਵੋਟ ਮੌਜੂਦ ਆ, ਤੁਸੀਂ ਸਾਨੂੰ ਉੱਥੇ ਮੌਜੂਦ ਸਮਝੋਗੇ।
ਤੇ ਕੀ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ?
ਮੈਸੇਜ ਇੱਕੋ ਹੀ ਆ, 1 ਜੂਨ ਨੂੰ ਵੋਟ ਪਾਓ।
ਠੀਕ ਹੈ ਜੀ।
ਇਹ ਜਿਸ ਨੂੰ ਮਰਜ਼ੀ ਪਾਓ, ਤੁਹਾਡੀ ਆਪਣੀ ਇੱਛਾ ਆ, ਪਰ 1 ਜੂਨ ਨੂੰ ਵੋਟ ਜ਼ਰੂਰ ਪਾਓ, ਤਾਂ ਕਿ ਹੁਸ਼ਿਆਰਪੁਰ ਤਾਈਓ ਬਣੇਗਾ ਹੁਸ਼ਿਆਰ, ਤਾਈਓ ਕਰੇਗਾ 70 ਪਾਰ, ਜੇ ਸਾਰੇ 1 ਜੂਨ ਨੂੰ ਵੋਟ ਪਾਉਣ ਜ਼ਰੂਰ ਜਾਣਗੇ।
70 ਤੋਂ ਕੀ ਭਾਵ ਹੈ ਜੀ? 70 ਪਾਰ ਕੀ ਭਾਵ ਹੈ?
70 ਪਾਰ ਆਮ ਤੌਰ ਤੇ ਕਿਹਾ ਜਾਂਦਾ ਕਿ ਜਿਹੜੀ ਵੋਟਾਂ ਦੀ ਪਰਸੈਂਟੇਜ ਆ, ਆਮ ਤੌਰ ਤੇ ਕਿਹਾ ਜਾਂਦਾ ਕਿ ਕਈ ਵਾਰ ਜਿਹੜੀਆਂ ਆਪਣੀਆਂ ਐਮਪੀ ਇਲੈਕਸ਼ਨਸ ਆ, ਇਹਦੇ ਵਿੱਚ VOTING percentage ਘਟ ਜਾਂਦੀ ਆ। ਪਿਛਲੀ ਵਾਰੀ ਜਿਹੜੀ ਸਾਡੀ ਵਿਧਾਨ ਸਭਾ ਦੀ ਸੀਗੀ, ਤਕਰੀਬਨ 68 ਪੁਆਇੰਟ ਕੁਛ ਦੇ ਕਰੀਬ ਪਹੁੰਚੀ ਸੀ। ਇਸ ਵਾਰ ਅਸੀਂ VOTING percentage ਜਿਹੜੀ ਹੁਸ਼ਿਆਰਪੁਰ ਦੀ ਆ, 70% ਤੋਂ ਪਾਰ ਕਰਨੀ ਆ। ਹੁਸ਼ਿਆਰਪੁਰ ਬਣੇਗਾ ਹੁਸ਼ਿਆਰ, ਤਾਂ ਹੀ ਹੋਵੇਗਾ 70 ਪਾਰ।
ਅਖੀਰ 'ਚ ਤਾਂ ਫੇਰ ਇਹੀ ਕਹਿਣਾ ਬਣਦਾ ਆ, ਚਾਹੇ ਹੋਵੇ ਠੰਡ ਚਾਹੇ ਹੋਵੇ ਗਰਮ, ਵੋਟ ਪਾਉਣ 'ਚ ਸਾਨੂੰ ਕਾਹਦੀ ਸ਼ਰਮ।
ਤੇ ਚਾਹੇ
ਮੌਸਮ ਹੋਵੇ ਚਾਹੇ ਠੰਡਾ ਤੇ ਚਾਹੇ ਹੋਵੇ ਗਰਮ, ਸਾਰੇ ਬੋਲਣਗੇ ਵੋਟ ਪਾਉਣ ਚ ਕਾਹਦੀ ਸ਼ਾਬਾਸ਼।
ਸ਼ਰਮ।